ਹੁਣ ਗੱਲ ਕਰਦੇ ਹਾਂ ਉਸ ਫਿਲਮ ਦੀ ਜਿਸ ਦਾ ਲੰਮੇ ਅਰਸੇ ਤੋਂ ਹਰ ਕੋਈ ਇੰਤਜ਼ਾਰ ਕਰ ਰਿਹਾ ਸੀ। ਬਾਲੀਵੁੱਡ ਦੀ ਇਹ ਫਿਲਮ ਦੇ ਵਿੱਚ ਇੱਕ ਫਰੈਸ਼ ਜੋੜੀ ਸਾਨੂੰ ਦੇਖਣ ਨੂੰ ਮਿਲੇਗੀ। ਮੈਂ ਗੱਲ ਕਰ ਰਹੀ ਹਾਂ ਵਰੁਣ ਧਵਨ ਐਂਡ ਜਾਹਨਵੀ ਕਪੂਰ ਦੀ, ਜੋ ਕਿ ਫਿਲਮ Sunny Sanskari Ki Tulsi Kumari ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਇਸ ਦਾ ਧਮਾਕੇਦਾਰ ਟ੍ਰੇਲਰ ਰਿਲੀਜ਼ ਹੋ ਗਿਆ ਹੈ ਤੇ ਆਓ ਇੱਕ ਝਲਕ ਮਾਰਦੇ ਹਾਂ ਇਸ ਦੇ ਟ੍ਰੇਲਰ ਤੇ। ਵਰੁਣ ਧਵਨ ਅਤੇ ਜਾਹਨਵੀ ਕਪੂਰ ਦੀ ਫਿਲਮ Sunny Sanskari Ki Tulsi Kumari ਲੰਮੇ ਸਮੇਂ ਤੋਂ ਸੁਰਖੀਆਂ ਦੇ ਵਿੱਚ ਹੈ। ਹੁਣ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਫਿਲਮ ਵਿੱਚ ਵਰੁਣ ਧਵਨ ਲੀਡ ਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਜਾਹਨਵੀ ਕਪੂਰ ਅਤੇ ਸਨਾਇਆ ਮਲਹੋਤਰਾ ਫੀਮੇਲ ਲੀਡ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਟ੍ਰੇਲਰ ਨੂੰ ਦਰਸ਼ਕਾਂ ਦਾ ਅੱਛਾ ਰਿਸਪੌਂਸ ਮਿਲ ਰਿਹਾ ਹੈ। ਟ੍ਰੇਲਰ ਦੇ ਵਿੱਚ ਦੇਖਿਆ ਗਿਆ ਹੈ ਕਿ ਵਰੁਣ ਧਵਨ ਸਾਨੀਆ ਨੂੰ ਬਾਹੁਬਲੀ ਅੰਦਾਜ਼ ਦੇ ਵਿੱਚ ਪ੍ਰਪੋਜ਼ ਕਰਦੇ ਨੇ, ਪਰ ਸਾਨੀਆ ਉਸਦੇ ਪ੍ਰਪੋਜ਼ਲ ਨੂੰ ਠੁਕਰਾ ਦਿੰਦੀ ਹੈ। ਸਾਨੀਆ ਰੋਹਿਤ ਸ਼ਰੋਫ ਦੇ ਨਾਲ ਵਿਆਹ ਕਰਨ ਜਾ ਰਹੀ ਹੈ। ਇਸ ਤੋਂ ਬਾਅਦ ਵਰੁਣ ਜਾਹਨਵੀ ਨੂੰ ਮਿਲਦੇ ਹਨ। ਵਰੁਣ ਅਤੇ ਜਾਹਨਵੀ ਪਿਆਰ ਦਾ ਡਰਾਮਾ ਕਰਦੇ ਹਨ ਅਤੇ ਸਾਨੀਆ ਨੂੰ ਵਰੁਣ ਦੇ ਪਿਆਰ ਦਾ ਅਹਿਸਾਸ ਕਰਵਾਉਣਾ ਚਾਹੁੰਦੇ ਹਨ। ਬਟ ਇਸ ਦੌਰਾਨ ਵਰੁਣ ਸਾਨੀਆ ਅਤੇ ਜਾਹਨਵੀ ਦੇ ਕਿਰਦਾਰ ਦੇ ਵਿੱਚ ਕਨਫਿਊਜ਼ ਨਜ਼ਰ ਆ ਰਿਹਾ ਹੈ ਆਪਣੀਆਂ ਫੀਲਿੰਗਸ ਨੂੰ ਲੈ ਕੇ। ਵੈਲ, ਟ੍ਰੇਲਰ ਦੇਖ ਲੱਗਦਾ ਹੈ ਕਿ ਫਿਲਮ ਦੇ ਵਿੱਚ ਜ਼ਬਰਦਸਤ ਡਰਾਮਾ ਤੇ ਕਾਮੇਡੀ ਦਾ ਤੜਕਾ ਦਿਖਾਇਆ ਗਿਆ ਹੈ। ਫਿਲਮ ਦਾ ਟ੍ਰੇਲਰ ਵੀ ਕਾਮੇਡੀ ਦੇ ਨਾਲ ਭਰਪੂਰ ਹੈ। ਵਰੁਣ ਅਤੇ ਜਾਹਨਵੀ ਦੀ ਜੋੜੀ ਖੂਬ ਜੱਚ ਰਹੀ ਹੈ। ਵਰੁਣ ਦੇ ਡਾਇਲੋਗ ਕਾਫੀ ਮਜ਼ੇਦਾਰ ਨੇ। ਦੂਜੇ ਪਾਸੇ ਰੋਹਿਤ ਅਤੇ ਸਾਨੀਆ ਦੀ ਜੋੜੀ ਵੀ ਕਾਫੀ ਅੱਛੀ ਲੱਗ ਰਹੀ ਹੈ। ਫਿਲਮ ਦੇ ਦੋ ਗਾਣੇ ਰਿਲੀਜ਼ ਹੋ ਚੁੱਕੇ ਨੇ ਅਤੇ ਦੋਵਾਂ ਨੂੰ ਹੀ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਫਿਲਮ ਦੋ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ ਵੱਡੇ ਪਰਦੇ ਤੇ।